ਮੈਂ ਸੁਮਨ ਤ੍ਰੇਹਨ ਹਾਂ। ਮੇਰੇ ਹਸਬੈਂਡ ਦੀ ਡੈਥ 2023, 21 ਜਨਵਰੀ 2023 ਨੂੰ ਹੋਈ ਸੀ ਤੇ ਰਾਕੇਸ਼ ਮੇਰੇ ਕੋਲ 2019 ਚੋਂ ਆਇਆ ਸੀ ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਤੇ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ। ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ, ਤੇ ਉੱਥੇ ਇਹ ਰਿਹਾ, ਆ ਕੇ ਆਂਦੇ ਉੱਥੇ ਰਿਹਾ 3 ਮਹੀਨੇ। 3 ਮਹੀਨੇ ਆ ਕੇ ਇਹਨੇ ਫਿਰ ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ 23 ਚ, ਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਇਹ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਇਹ ਵੋ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦਈਏ ਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਭਾਟੀਆ ਨਰਸਿੰਗ, ਭਾਟੀਆ ਨਿਊ ਸਾਈਕੈਟ੍ਰਿਕ, ਇਹ 2023 ਦੀ, 2023 ਜੂਨ ਦੀ ਹੈ ਨਾ, 2023 ਅਕਤੂਬਰ ਦੀ। ਉੱਥੇ 7 ਦਿਨ ਰਿਹਾ। ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਬਾਅਦ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ 2025 ਚੜ੍ਹਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਰਾਜੇ, ਤੂੰ ਕਿਉਂ ਇਸ ਤਰ੍ਹਾਂ ਬੇਟਾ ਬੋਲਣਾ? ਸਵਾ ਸਾਲ ਤੂੰ ਬੜਾ ਠੀਕ ਰਿਹਾ। ਨਹੀਂ ਮਾਮਾ, ਮੇਰੀ ਐਸਾ ਹੀ ਆਦਤ ਹੈ। ਮੈਂ ਕਿਹਾ, ਅੱਛਾ। ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਆਪਣਾ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ 4-5 ਵਜੇ ਮੈਨੂੰ ਉੱਠ ਉੱਠ, ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਇਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ। ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਹੈਗਾ ਨਿਊਰੋ ਦਾ ਡਾਕਟਰ, ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ ਵਿਕਾਸ ਸ਼ਰਮਾ, ਉਹਨੂੰ ਦਿਖਾਇਆ।
ਡਾਕਟਰ ਵਿਕਾਸ।
ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਂਕ ਭਾਟੀਆ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ECG ਵੀ ਕੀਤੀ, ਉਹ ਵੀ ਕੀਤੀ, ਕਹਿੰਦੇ ਆਂਟੀ ਸੋਚਿਆ ਨਾ ਕਰੋ, ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ। ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਣੀਆਂ, ਡੁੱਬ ਮਰ ਐਚ ਸ਼ਰੂਪ ਨਕਾ ਡੁੱਬ ਮਾਰਿਆ ਇਹਦੇ 'ਚ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ, ਉਹਨੂੰ ਗਾਲਾਂ ਕੱਢ ਕੱਢ ਕੇ, ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ, ਆ ਬਚਾ ਹੁਣ ਆਪਣੀ ਮਾਂ ਨੂੰ। ਤੇ ਮੈਂ ਕਹਿਣਾ ਰਘੂ ਨਾ ਆਈਂ, ਇਹ ਬੜਾ ਤਾਕਤਵਰ ਹੈ ਵੀ ਤੇਰੀਆਂ ਕਹਿੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ।
ਰਾਘਵ ਕੌਣ ਸੀ?
ਰਾਘਵ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ।
ਫਿਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ, ਮੈਂ ਇੰਨੀ ਦੁਖੀ ਹੋ ਗਈ, ਮੈਨੂੰ ਲੱਗੇ ਕਿ ਮੈਂ ਮਰ ਹੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ। ਤੇ ਫਿਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਇਹਦਾ ਮੂੰਹ ਦੇਖਣਾ, ਮੈਂ ਕਹਿੰਦਾ ਇਹਨੇ ਚੁੱਕ ਕੇ ਐਲਸੀਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।
ਮਾਤਾ ਜੀ, ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ?
ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਉਹਦੇ ਚੋਂ ਪੈਸਾ ਲੈਣਾ ਹੈ, ਬੈਂਕ ਚੋਂ ਪੈਸਾ ਲੈਣਾ।
ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ?
ਇਹਦੇ 'ਚ ਚਾਰ ਪੰਜ ਚੈੱਕ ਤੇ ਹੋਣਗੇ ਹੀ।
ਟੋਟਲ ਕਿੰਨੀ ਕੁ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੇ ਨੇ?
ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ। ਹੁਣ ਮੈਨੂੰ ਪਾਪਾ ਦੇ ਹੁੰਦੇ ਵੀ ਲਿੱਤੀ, ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ। ਤੇ ਮੈਂ ਕਿਹਾ ਹੁਣ ਛੋਟੇ ਦਾ ਵੀ ਤੇ ਵਿੱਚ ਹਿੱਸਾ ਹੈਗਾ, ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ। ਤੂੰ ਸਾਈਨ ਕਰਾਨਾ ਜੋ ਵੀ ਹੈ, ਜਿਹੜੀ ਵੀ ਤੂੰ ਲੈਣਾ ਚੀਜ਼, ਉਹ ਛੋਟੇ ਨੂੰ ਵੀ ਤੇ ਦੇਣੀ ਹੈ ਨਾ ਉਨੀ। ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ। ਤੇ ਮੈਂ ਕਿਹਾ ਇਸ ਤਰ੍ਹਾਂ ਨਹੀਂ, ਜਿਹੜਾ ਮੈਨੂੰ ਡਰਾ ਡਰਾ ਕੇ, ਧਮਕਾ ਧਮਕਾ ਕੇ ਇਹ ਕੰਮ ਕਰਨਾ ਤੂੰ, ਤੇ ਮੈਂ ਇਹਦੀ ਸ਼ਕਲ ਦੇਖਣੀ, ਇਹਦੀਆਂ ਅੱਖਾਂ ਦੇਖਣੀਆਂ। ਮੈਂ ਕਹਿੰਦਾ ਹਾਂ ਹਾਂ ਕਰਨਾ, ਜੇ ਨਾ ਕਰਦੀ ਤੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ, ਡਾਈਨਿੰਗ ਟੇਬਲ ਦੀਆਂ, ਮੇਰੀਆਂ ਕੁਰਸੀਆਂ ਕੀ, ਸ਼ੀਸ਼ੇ ਕੀ, ਸ਼ੀਸ਼ੇ ਦੀਆਂ ਟੇਬਲਾਂ ਕੀ, ਫਰਿੱਜ ਕੀ, ਇਹਨੇ ਸਾਰਾ ਕੁਛ ਭੰਨ ਸੁੱਟ ਸੁੱਟਿਆ।
ਤਾਂ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਉੱਪਰ ਕੋਈ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ?
ਹਾਂਜੀ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਆਪਣੇ ਬੇਟੇ ਦੇ ਉੱਪਰ?
ਨਹੀਂ, ਮੈਂ ਅਪ੍ਰੈਲ 'ਚ ਵੀ ਇਹਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ। ਉੱਥੋਂ ਮੈਂ ਆਈ ਹਾਂ 20 ਤਰੀਕ ਨੂੰ। 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਹੈ ਨਾ ਚੌਂਕੀ, ਉੱਥੇ ਦਿੱਤੀ ਸੀ। ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ। ਦੋ ਆਏ ਸੀ, ਉਸੇ ਵੇਲੇ ਚਲੇ ਗਏ ਵਾਪਸ ਕਿ ਇਹ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ, ਅਸੀਂ ਕੀ ਕਰਨਾ, ਚਲੋ ਅਸੀਂ ਚੱਲੀਏ। ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ, ਇਹ ਕੋਈ ਮੈਂਟਲੀ ਡਿਸਟਰਬ ਹੈ ਜੀ?
ਹਾਂਜੀ।
ਮੈਂਟਲੀ ਡਿਸਟਰਬ ਹੈ?
ਨਹੀਂ ਸਰ, ਇਹਦੀਆਂ ਦਵਾਈਆਂ ਦਵਾਈਆਂ ਚੱਲੀਆਂ, ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬਹੁਤਾ, ਇੰਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਲੀ ਡਿਸਟਰਬ। ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ, ਜਦੋਂ ਇਹਨੂੰ ਭਾਟੀਆ ਹਸਪੀਟਲ ਦਿਖਾਇਆ ਤੇ ਉਹ ਸਾਲ ਭਰ ਦਵਾਈਆਂ ਚੱਲੀਆਂ ਨੇ, ਫਿਰ ਕੁਝ ਤੇ ਇਫੈਕਟ ਆਂਦਾ ਹੀ ਆ ਨਾ ਬ੍ਰੇਨ 'ਚ।
ਪਰ ਉਹ ਕਹਿੰਦਾ ਮੈਂ ਮਾਤਾ ਰਾਣੀ ਦਾ ਉਪਾਸਕ ਹਾਂ, ਜੈ ਮਾਤਾ
ਮਦਰ
ਹਾਂ, ਜੈ ਮਾਤਾ ਦੀ, ਬਸ ਜੈ ਮਾਤਾ ਦੀ ਕਹੋ।
ਦੀ।
ਜੇ ਸਾਡੇ ਕਮਰੇ 'ਚ ਨਾ ਟੀਵੀ ਆ, ਉਹ ਵੀ ਤੋੜ ਛੱਡਿਆ। ਅਸੀਂ ਫੋਨ ਵੀ ਨਹੀਂ, ਦੋਨੋਂ ਦਰਾਣੀਆਂ ਜਠਾਣੀਆਂ ਉਹ ਦੁਬਕ ਕੇ ਬੈਠੇ ਰਹਿੰਦੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਜਿਸ ਤਰ੍ਹਾਂ ਕੋਈ ਧਰਮਸ਼ਾਲਾ ਹੁੰਦੀ ਹੈ। ਮੇਰਾ ਘਰ ਘਰ ਨਹੀਂ ਰਿਹਾ। ਸਭ ਕੁਝ ਉੱਥੇ 100 150 ਬੰਦਾ, ਕੋਈ ਲੌਬੀ 'ਚ ਬੈਠਾ ਦਾ, ਕੋਈ ਮੇਰੇ ਡਰਾਇੰਗ ਰੂਮ 'ਚ ਬੈਠਾ ਦਾ, ਕੋਈ ਕਿਤੇ। ਅਸੀਂ ਦੋਨੋਂ ਦਾ ਇੱਕ ਕਮਰੇ 'ਚ ਦੁਬਕ ਕੇ ਬੈਠੇ ਰਹਿੰਦੇ ਹਾਂ। ਮੋਬਾਈਲ ਵੀ ਨਹੀਂ ਚਲਾਉਣਾ, ਕੋਈ ਰੀਲਸ ਵੀ ਨਹੀਂ ਦੇਖਣੀ, ਮੇਰੇ ਜੈ ਮਾਤਾ ਦਾ ਗਰੁੱਪ ਦੇਖੋ। ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਣੀ ਹੈ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਇਹਨੇ ਗਾਲਾਂ ਕੱਢੀਆਂ, ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ। ਉਹਨ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ, ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਗਾਲਾਂ ਗੁਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ।
ਮਾਤਾ ਜੀ, ਜਿਵੇਂ ਘਰ ਦੇ ਵਿੱਚ ਸਮਾਨ ਦੀ ਤੋੜ ਭੰਨ ਕੀਤੀ, ਤੁਹਾਡੇ ਨਾਲ ਵੀ ਕਦੀ ਕੁੱਟਮਾਰ ਪਈ?
ਮੈਂ ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉੱਠ ਉੱਠ, ਸਵੇਰੇ ਉੱਠ, ਤੇ ਮੁੱਕਾ ਮਾਰੇ ਇੱਕ ਵਾਰੀ। ਮੈਂ ਕਿਹਾ ਤੇ ਮੈਂ ਚੱਲੀ ਆਂ ਦਿਖਾਣ, ਮੇਰੇ ਨੀਲ ਪੈ ਗਿਆ, ਮਤਲਬ ਮੇਰੇ ਬਾਂਹ ਦਰਦ। ਕਹਿੰਦਾ ਜਾ ਜਾ, ਸਾਰੀ ਪੁਲਿਸ ਮੈਂ ਖਰੀਦੀ ਹੋਈ ਆ ਮੈਂ।
ਮਤਲਬ ਜੀ, ਉਹ ਕਹਿੰਦਾ ਵੀ ਮੇਰੇ ਕੋਲ ਧੱਕੇ ਨਾਲ ਪਾਵਰ ਅਟਾਰਨੀ ਸਾਈਨ ਕਰਾਏ, ਉਹਦੇ ਬਾਰੇ ਕੀ ਕਹੇ?
ਨਹੀਂ ਨਹੀਂ ਭਾਜੀ, ਮੇਰੇ ਤੇ ਆਦਮੀ ਦੀ ਡੈਥ ਹੋਈ, ਮੈਂ ਤਾਂ ਆਪਣੇ ਆਪ 'ਚ ਹੀ ਨਹੀਂ ਸੀਗੀ। ਮੈਨੂੰ ਇਹ ਦੋ ਪਹਿਲੇ ਇਹਨਾਂ ਕੋਲ ਮੇਰੀ ਪਾਵਰ ਆਫ ਅਟਰਨੀ ਸੀ ਮੇਰੇ ਹਸਬੈਂਡ ਦੇ ਨਾਂ ਤੇ, ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ। ਉਹ ਕਹਿੰਦੇ ਸੀ ਮੈਂ ਕੋਈ ਵੀ ਜਗ੍ਹਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲੈ ਲੈਂਦੇ ਸੀ ਆਪਣੇ। ਐਸੇ ਹੀ ਨਾ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ, ਹਾਂ, ਮੇਰੇ ਛੋਟੇ ਬੇਟੇ ਤੇ ਵੱਡੇ ਨੇ ਬੇਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ, ਹੁਣ ਮੰਮੀ ਦੇ ਨਾਂ ਕਰ ਦਈਏ ਤੇ ਚਲੋ, ਤੇ ਕਰ ਦਿੱਤੀ। ਮੈਂ ਤੇ ਆਪਣੇ ਆਪ 'ਚ ਨਹੀਂ ਸੀ, ਆਪੇ ਮੈਨੂੰ ਕੋਰਟ 'ਚ ਲੈ ਕੇ ਗਏ, ਆਪੇ ਮੇਰੇ ਕੋਲ, ਆਪੇ ਇਹਨਾਂ ਦੋਨਾਂ ਨੇ ਸਾਈਨ ਕੀਤੇ, ਸਭ ਕੁਝ ਆਪੇ ਕੀਤਾ। ਮੈਂ ਤੇ ਕੁਛ ਇਹਨਾਂ ਕੋਲ ਜ਼ਬਰਦਸਤੀ ਨਹੀਂ ਕਰਾਇਆ।
ਜਿਹੜੀ ਜਗ੍ਹਾ ਇਹ ਰਹਿ ਰਿਹਾ, ਉਹ ਤੁਹਾਡੇ ਨਾਮ ਤੇ ਹੈ?
ਉਹ ਚਾਰਾਂ ਦੇ ਨਾਮ ਤੇ ਹੈ ਸਾਡੇ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਇਹਦਾ ਰਵੱਈਆ ਇੰਨੇ ਦਿਨਾਂ 'ਚ ਚੇਂਜ ਹੋ ਗਿਆ, ਇਹਦਾ ਕਾਰਨ ਕੀ ਹੈ? ਕਿਆ ਉਹ
ਸਰ, ਉਹ ਇਹੋ ਹੀ ਕਹਿੰਦਾ ਰਹਿੰਦਾ, ਮੇਰੇ ਗੁਰੂ ਜੀ ਕਾ ਫਰਮਾਨ ਹੈ, ਜੈ ਮਾਤਾ ਦੀ, ਮੇਰੇ ਗੁਰੂ ਜੀ ਕਾ ਇਹ ਕਹਤੇ हैं, ਮੇਰੇ ਗੁਰੂ ਜੀ ਉਹ ਕਹਤੇ हैं।
ਗੁਰੂ ਜੀ ਕੌਣ?
ਸਾਨੂੰ ਤੇ ਅਰੇ ਹਮ ਕਭੀ ਹਮ ਨੇ ਮਿਲੇ, ਹਮ ਤੇ ਕਹਤੇ ਸਾਨੂੰ ਵਿਖਾ। ਕਹਿੰਦਾ ਲੈ ਉਹਨਾਂ ਨੇ ਤੇ ਮੇਰੇ ਕੇਕ ਕੱਟਣ ਆਣਾ ਹੈ, ਮੇਰੇ ਬਰਥਡੇ ਦਾ ਮੇਰਾ ਕੇਕ ਕੱਟਣ ਆਣਾ ਮੇਰੇ ਗੁਰੂ ਜੀ ਨੇ। ਮੈਨੂੰ ਤੇ ਦੇਖੋ ਕਿ ਮੈਂ ਇੱਕ ਬੇਵਾ।
ਮਾਤਾ ਜੀ, ਕਹਿੰਦਾ 4 ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ। 4 ਦਸੰਬਰ ਨੂੰ?
25 ਦਸੰਬਰ।
ਇਹਦਾ 25 ਦਸੰਬਰ ਨੂੰ ਬਰਥਡੇ ਹੁੰਦਾ ਹੈ।
ਜਨਮ ਦਿਨ ਹੁੰਦਾ।
ਹਾਂਜੀ।
ਗੁਰੂ ਜੀ ਕਿਤੇ ਆਪਣੇ ਆਪ ਨੂੰ ਤਾਂ ਨਹੀਂ ਕਹਾਉਂਦਾ ਇਹ?
ਨਹੀਂ, ਬਸ ਇਹੋ ਹੀ ਕਹਿੰਦਾ ਰਹਿੰਦਾ ਮੇਰੇ ਗੁਰੂ ਜੀ।
ਕਨੈਕਸ਼ਨ ਕੀ ਹੈ ਜੀ? ਅਮਰੀਕਾ ਕਨੈਕਸ਼ਨ?
ਅਮਰੀਕਾ ਵੀ ਗਿਆ ਹੈ।
ਕਨੈਕਸ਼ਨ ਇਹਦਾ?
ਅਮਰੀਕਾ ਤੇ ਅੱਜ ਤੱਕ ਨਹੀਂ ਕਦੀ ਗਿਆ।
ਫਿਰ ਇਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਰਡਾਂ ਦੇ ਉੱਪਰ।
ਕੀ ਪਤਾ ਸਾਨੂੰ ਜੀ, ਮੈਂ ਤੇ ਨਾ ਕੋਈ ਕੀ ਪਤਾ। ਕਹਿੰਦਾ ਮੈਨੂੰ ਗੁਰੂ ਗੱਦੀ ਮਿਲ ਜਾਣੀ ਹੈ, ਮੇਰੇ ਕੋਲ ਇੰਨੇ ਬਿਟਕੋਇਨ ਆ। ਕੋਈ ਨਹੀਂ, ਇਹਦੀ ਮੈਨੂੰ ਲੱਗਦਾ ਇਹਦੀ ਇਮੇਜਿਨੇਸ਼ਨ ਹੈ।
ਮਾਤਾ ਜੀ, ਜਿਹੜੇ ਜੀਐਮਡੀ ਗਰੁੱਪ ਦੀ ਗੱਲ ਹੁੰਦੀ ਹੈ,
ਇਮੇਜਿਨੇਸ਼ਨ ਮਤਲਬ?
ਮਤਲਬ ਇਹਦੇ ਦਿਮਾਗ ਦੇ ਆਪਣੇ ਵਿਚਾਰ ਹੈ ਨਾ।
ਅੱਛਾ, ਕਹਾਣੀ।
ਦਾ, ਕਿਉਂਕਿ ਹਰ ਵੇਲੇ ਬਿਟਕੋਇਨ ਦੀ।
ਸਰ, ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਹੈ।
ਤੁਹਾਡੇ ਹਸਬੰਡ ਨੇ ਬਿਟਕੋਇਨ ਕਿਤੇ ਖਰੀਦੇ ਸੀ ਕਿਤੇ?
ਕਦੀ ਵੀ ਨਹੀਂ, ਕਦੀ ਵੀ ਨਹੀਂ। ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ, ਉਹਨਾਂ ਨੂੰ ਹੈਗਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ। ਉਹਨਾਂ ਨੇ ਕਦੀ ਨਹੀਂ ਕੁਝ ਕੀਤਾ।
ਉਹਨਾਂ ਦੀ ਪ੍ਰਾਪਰਟੀ ਇਹਦੇ ਕੋਲ ਹੈ?
ਹਾਂਜੀ।
ਮੈਰਿਡ?
ਹਾਂਜੀ, ਮੈਰਿਡ ਹੈ। ਵਾਈਫ ਵੀ ਇਹਦੀ ਚਲੀ ਗਈ ਦੀ ਹੈ। ਇਹਦਾ ਵਿਆਹ ਹੋਇਆ ਸੀ 2010 ਵਿੱਚ।
ਇਹਦੀ ਕੋਈ ਬੇਟੀ ਹੈਗੀ ਹੈ?
ਇੱਕ ਬੇਟੀ ਗਈ ਹੈ।
ਕਿਉਂਕਿ ਜਿੱਦਾਂ ਕਿ ਇਹ ਲੋਕਾਂ ਨੂੰ ਸ਼ਰਾਪ ਦਿੰਦਾ ਰਹਿੰਦਾ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ, ਤੁਹਾਡੇ ਘਰ ਬੇਟੀ ਹੋਵੇ। ਤੇ ਹੁਣੇ ਉਹਦੀ ਥੋੜੇ ਦਿਨ ਪਹਿਲੇ ਹੀ, ਹੁਣੇ ਮੇਰੇ ਕੋਲ ਹੈਗੀ ਆ, ਪ੍ਰੂਫ ਹੈ ਮੇਰੇ ਕੋਲ। ਉਹ ਕਹਿੰਦਾ ਪਿਆ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ, ਛੋਟੇ ਛੋਟੇ ਟੁਕੜੇ।
ਹਾਏ ਹਾਏ।
ਤੇ ਜੇ ਇੰਜ ਕਹਿੰਦਾ ਪਿਆ, ਮੇਰੇ ਕੋਲ ਪੂਰਾ ਪ੍ਰੂਫ ਹੈਗਾ ਇਹ ਚੀਜ਼ ਦਾ।
ਹਾਂਜੀ ਹਾਂਜੀ
ਤੇ ਇਹਦੇ ਕੋਲ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਡਿਆ ਕਿ
ਅਰੇ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਆ। ਬੇਟੀ ਹੈਗੀ ਹੈ ਇੱਕ, 10 ਸਾਲ ਦੀ ਹੈ।
ਵਾਈਫ ਛੱਡ ਕੇ ਗਈ ਕਾਰ?
ਵਾਈਫ ਛੱਡ, ਬਸ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸੀ। ਉਹਦੇ ਵੀ ਸਾਰਾ ਕੁਝ ਖਾ ਪੀ ਗਿਆ, ਉਹਦਾ ਵੀ ਸਾਰੇ। ਉਹ ਬੜੇ ਅੱਛੇ ਘਰ ਦੀ ਸੀ, ਇੰਗਲੈਂਡ ਦੀ ਸੀਗੀ ਉਹ, ਲੇਕਿਨ ਹੈਗੀ ਇੰਡੀਅਨ ਹੀ ਸੀ।
ਮਾਤਾ ਜੀ,
ਕੱਲ ਰਾਤ ਕੀ ਮਸਲਾ ਹੈ? ਕੱਲ ਰਾਤ ਕੀ ਮਸਲਾ ਹੈ?
ਜਿਹੜੀ ਜ਼ਮੀਨ ਜਾਇਦਾਦ ਦਾ ਹੱਕ ਉਹ ਤੇ ਉਹ ਖੋਣਾ ਚਾਹੁੰਦਾ ਤੁਹਾਡੇ ਕੋਲੋਂ, ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਹੈ?
ਨਹੀਂ, ਉਹ ਹਾਂ, ਉਹ ਕਹਿੰਦਾ ਮੈਨੂੰ ਦੇ, ਮੈਂ ਦੇ ਦੇ ਮੈਨੂੰ ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਿਹਾ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ, ਤੁਸੀਂ ਆਪਸ ਚ ਆਰਾਮ ਨਾਲ ਲਵੋ। ਉਹ ਹੈਗਾ, ਉਹਨੂੰ ਹੈਗਾ ਮੈਨੂੰ ਇੱਕ ਵਾਰੀ ਮੈਂ ਹੜਪ ਲਵਾਂ ਬਸ।
ਮਾਤਾ ਜੀ, ਕਹਿੰਦੇ ਮੈਂ ਅਮਰੀਕਾ ਰਹਿ ਕੇ ਆਇਆ, ਅਮਰੀਕਾ ਇਹਨਾਂ ਦਾ।
ਅਰੇ ਜ਼ਿੰਦਗੀ 'ਚ ਨਹੀਂ ਗਿਆ ਕਦੀ ਅਮਰੀਕਾ।
ਮਾਤਾ ਜੀ, ਇਹ ਰਾਤ ਮਸਲਾ ਆਇਆ, ਉਹ ਕੀ ਹੋਇਆ ਸੀ, ਕਦੋਂ?
ਰਾਤੀ, ਹਾਂ, ਰਾਤੀ ਅਸੀਂ ਨਾ, ਇਹ ਰਾਤ ਦੀ ਇਹਦਾ ਮਾਫੀਨਾਮਾ ਹੈਗਾ।
ਰਾਤੀ ਹੈ ਅਸੀਂ ਸਾਰੇ ਬੈਠੇ ਹੋਏ ਸੀ ਆਪ ਮੇਰੇ।
ਮਾਤਾ ਜੀ, ਇੱਦਾਂ ਦਿਖਾ ਦਿਓ, ਹੱਥ
ਹੱਥ ਫੜ ਕੇ ਦਿਖਾ ਦਿਓ।
ਸਾਰਿਆਂ ਨੂੰ ਦਿਖਾ ਦਿਓ।
ਰਾਤੀ ਕੀ ਹੋਇਆ ਜੀ, ਇਹ ਦੱਸੋ।
ਰਾਤੀ ਦੱਸਣੀ ਆ ਮੈਂ। ਰਾਤੀ ਅਸੀਂ ਨਾ ਆਪਣੇ, ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਮੈਂ ਇਹ ਦੱਸਣੀ ਆ ਤੁਹਾਨੂੰ।
ਕਿੰਨੇ ਸ਼ਖਸ ਸੀਗੇ?
ਮਾਇਕੇ ਅਸੀਂ ਸਾਡੇ ਖਾਣਾ ਖੁਣਾ ਅਸੀਂ ਖਾ ਹੀ ਰਹੇ ਸੀਗੇ ਤੇ ਦਰਵਾਜ਼ਾ ਬੰਦ ਸੀ ਤੇ ਦਰਵਾਜ਼ਾ ਖੋਲ੍ਹੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹਦੇ ਗਨਮੈਨ ਪਿੱਛੇ ਨਾਲ ਹੀ ਖੜੇ ਆ ਇਹਦੇ, ਤੇ ਆਓ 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 ਆਓ। ਉਹ ਕਹਿੰਦੇ ਆਪਣਾ ਤੁਸੀਂ ਕਿਸ ਤਰ੍ਹਾਂ ਆਏ ਹੋ, ਕਿਸ ਤਰ੍ਹਾਂ ਨਹੀਂ। ਅਸੀਂ ਇਹਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਅਸੀਂ ਕਿਹਾ ਸਾਰੇ ਅਸੀਂ ਡਰ ਗਏ। ਸਾਰਿਆਂ ਨੇ ਕਿਹਾ ਵੀ ਚਲੋ ਬਾਹਰ ਚਲੋ, ਤੁਸੀਂ ਇੱਥੇ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ। ਸਾਰੇ ਨੇ ਪੁੱਛਿਆ ਨੂੰ ਤੁਸੀਂ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸ ਤਰ੍ਹਾਂ ਬਾਹਰ ਨਿਕਲੋ, ਬਾਹਰ ਨਿਕਲੋ। ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੁਲੀ ਨਾ ਕੋਈ ਮਾਰ ਦੇਵੇ। ਫਿਰ ਬਾਹਰ ਜਾ ਕੇ ਇਹਨਾਂ ਦਾ ਆਪਸ 'ਚ ਹੋਇਆ, ਫਿਰ ਇਹਨੇ ਉੱਥੇ ਲੈ ਗਏ, ਪੁਲਿਸ ਆਈ, ਪੁਲਿਸ ਫਿਰ ਇਹਨਾਂ ਨੂੰ ਉੱਥੇ ਲੈ ਗਏ।
ਕਿਹਾ ਕੀ ਤੁਹਾਨੂੰ ਆ ਕੇ, ਕੀ ਕਿਹਾ?
ਮੈਨੂੰ ਆ ਕੇ ਇਹ ਕਿਹਾ ਕਿ ਬਸ ਉਹ ਤੁਸੀਂ ਦੁਪਹਿਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ, ਸਾਈਨ ਕਰੋ ਚੈੱਕਾਂ ਤੇ ਦਿਓ ਜਿਹੜੇ ਚੈੱਕ ਸਾਈਨ ਕਰਨੇ ਆ।
ਦੱਸ ਰਿਹਾ ਸੀਗਾ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ।
ਹਾਂ, ਬੰਦੂਕ, ਹਾਂਜੀ ਹਾਂਜੀ, ਉਹ ਵੀ ਕੀਤਾ ਇਹਨੇ, ਬੰਦੂਕ ਉਹਦੀ ਜੋ ਖੋਲੀ ਗਨਮੈਨ ਦੀ, ਹਾਂਜੀ, ਤੇ ਉਹਦੀ ਖੋਲ।
ਕਿੰਨੇ ਜਾਣੇ ਆਏ ਸੀ ਰਾਤੀ ਤੁਹਾਡੇ ਘਰ?
ਦੋ ਗਨਮੈਨ ਸੀ, ਇੱਕ ਪ੍ਰੈਸ ਰਿਪੋਰਟਰ ਸੀ, ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆਪ ਸੀ ਰਕੇਸ਼ ਤ੍ਰੇਹਨ।
ਪ੍ਰੈਸ
ਕਿੱਥੇ ਆਈ ਜੀ?
ਰਿਪੋਰਟਰ ਦਾ
ਹਾਂਜੀ।
ਕਿੱਥੋਂ ਦਾ ਮਸਲਾ, ਕਿੱਥੇ ਹੋਇਆ ਸੀ?
ਇਹ ਪਟੇਲ ਚੌਂਕ।
ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ? ਉਹਨੇ ਵੀ ਕੁਝ ਕਿਹਾ?
ਪਟੇਲ ਨਾ ਨਾ, ਪਟੇਲ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਉਹ ਪ੍ਰੈਸ ਰਿਪੋਰਟਰ ਹੋਏਗਾ। ਉਹ ਤੇ ਮੈਂ ਕਈ ਵਾਰੀ ਘਰ ਦੇਖਿਆ, ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਓ ਤੇ ਉਹ ਹੁੰਦਾ ਸੀ ਉੱਥੇ। ਤੇ ਨਾਮ ਉਹਦਾ
ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀਆਂ ਸੀ, ਜਿਸ ਕਰਕੇ ਮੈਂ depression
ਅਰੇ ਬੱਚੇ, ਦਵਾਈਆਂ ਸਿਰਫ ਭਾਟੀਆ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ ਉਹੀ ਇਹਨੂੰ ਖਵਾਉਂਦੀ ਸਾਂ ਮੈਂ, ਉਹੀ ਖਵਾਉਣੀਆਂ ਸੀ।
ਤੁਸੀਂ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਇਹ ਪੂਜਦਾ ਹੈ, ਜੈ ਮਾਤਾ ਦੀ, ਜੈ ਮਾਤਾ ਦੀ, ਕਿਹੜੀ ਮਾਤਾ ਰਾਣੀ ਨੂੰ ਪੂਜਦਾ? ਕੁਝ ਵਿਗ੍ਰਹਿ ਵਗੈਰਾ ਕਦੀ?
ਜੈ ਮਾਤਾ ਦੀ ਤੋਂ ਮਾਤਾ ਸ਼ੇਰਾ, ਮੈਨੂੰ ਤੇ ਇਹਦੇ ਕਮਰੇ 'ਚ ਕੀ ਪਤਾ ਇਹਦੀ ਕੀ ਪਤਾ ਕਿਹੜੀ ਮਾਤਾ ਹੈਗੀ ਹੈ, ਲੇਕਿਨ ਮੈਂ ਇਹਦੇ ਕਮਰੇ 'ਚ ਕਦੀ ਅਜੇ ਤੱਕ ਪੈਰ ਨਹੀਂ ਪਾਇਆ।
ਸ਼ੇਰਨੀ ਵਾਲੀ ਮਾਤਾ ਜੀ ਕਹਿੰਦੇ।
ਮੈਨੂੰ ਕਹਿੰਦਾ ਜਿਹੜੀ ਤੂੰ ਚੀਜ਼ ਨੂੰ ਹੱਥ ਲਾਏਂਗੀ ਉਹ ਸ਼ੁੱਧ ਉਹ ਸੁੱਟ ਦਿੰਦਾ ਸੀ ਬਾਹਰ।
ਪਰ ਮਾਤਾ ਜੀ, ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹੈ।
ਹਾਂਜੀ, ਹਾਂਜੀ।
ਮਾਰਦਾ ਕੁੱਟਦਾ ਹੈ, ਪਰ ਦੂਜੇ ਭਗਵਾਨਾਂ ਮਾਤਾ ਨੂੰ ਮਾਰਦਾ।
ਬਸ ਇਹੋ ਹੀ ਨਾ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂ ਹਾਂ, ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ ਜਿਹੜੇ ਮਤਲਬ ਪੂੜੀਆਂ ਪਾੜੀਆਂ, ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਉਂਦਾ ਤੇ ਮੈਨੂੰ ਤਾਂ ਡੈਣ ਡੈਣ ਕਹਿੰਦਾ। ਉਹ ਛੋਟੇ ਛੋਟੀਆਂ ਉਹ ਕੰਜਕਾਂ ਗਈਆਂ ਨਾ ਜਿਹੜੀਆਂ, ਉਹਨਾਂ ਕੋਲੋਂ ਕਹਿੰਦਾ। ਮੈਂ ਕਿਹਾ ਤੂੰ ਕਾਕੇ ਇੰਨੀ ਬੜੀ ਇੰਨੀ ਜ਼ੋਰ ਦੀ ਨਾ ਕਿਹਾ ਕਰ, 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ, ਤੂੰ ਮੂੰਹ ਚ ਕਿਹਾ ਕਰ। ਕਹਿੰਦਾ ਜੋ ਮੇਰੇ ਕੋ ਮਾਤਾ ਰਾਣੀ ਕਾ ਨਾਮ ਨਹੀਂ ਲੈਣੇ ਦੇਤੇ, ਬੋਲੋ ਕੌਣ ਹੈ? ਸਾਰੀ ਦੁਨੀਆ ਜਿਹੜੀ ਵੀ ਉੱਥੇ ਪੂੜੀ ਡੈਣ ਡੈਣ ਡੈਣ। ਉਹ ਮੇਰੇ ਕੋਲ ਵੀਡੀਓ ਵੀ ਹੈਗੀ ਸੀ, ਪਤਾ ਨਹੀਂ ਉਹ ਕਿਸ ਤਰ੍ਹਾਂ ਡਿਲੀਟ ਹੋ ਗਈ ਹੈ ਮੇਰੇ ਫੋਨ ਤੇ।
ਕੀ ਲੱਗਦਾ ਇਹ ਸਭ ਕਿਉਂ ਕਰਨਾ ਚਾਹੁੰਦਾ ਹੈ ਇੰਨਾ ਪੈਸਾ?
ਇਹ ਫੇਮਸ ਹੋਣਾ ਚਾਹੁੰਦਾ ਹੈ ਬਸ, ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ, ਲੇਕਿਨ ਚੰਡੀਗੜ੍ਹ ਤੋਂ ਚੰਡੀਗੜ੍ਹ, ਮੈਂ ਕਿਹੜਾ ਚੰਡੀਗੜ੍ਹ ਦੇ ਨਾਲ ਕਹਿੰਦਾ ਮੈਂ ਚੰਡੀਗੜ੍ਹ 'ਚ ਰਾਜ ਕੀਤਾ, ਰਾਜਾ ਸੀ ਮੈਂ ਚੰਡੀਗੜ੍ਹ ਦਾ।
ਰਾਜ ਕੀ ਕੀਤਾ ਉਹ ਦੱਸੋ। ਰਾਜ ਕੀਤਾ?
ਤੇ ਮੈਂ ਕਿਹਾ ਆਇਆ ਤੇ ਤੂੰ ਭੁੱਖਾ ਹੋ ਕੇ ਸੀ 10,000 ਰੁਪਈਆ ਤੇ ਮੈਂ ਰਕੇਸ਼ ਤ੍ਰੇਹਨ, ਇਹਦਾ 25/12/1981।
ਕੀ ਹੈ ਤੇ ਉਮਰ ਕਿੰਨੀ ਹੈ?
ਇਹਨੇ ਇੱਕ ਆਪਣਾ ਫੇਕ ਆਈਡੀ ਕਾਰਡ, ਆਧਾਰ ਕਾਰਡ ਬਣਾਇਆ, ਜਿਸ ਦੇ ਵਿੱਚ ਇਹਨੇ 2000 ਦਾ ਬਰਥ ਰੱਖਿਆ ਤੇ ਕਹਿੰਦਾ ਹੈ ਕਿ ਮੇਰਾ ਵਿਆਹ ਹੋਣਾ ਹੈ, ਮੈਂ 4 ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ। ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਜੀ।
ਇਹਦਾ ਵਿਆਹ 2010 ਚ ਹੋਇਆ ਸੀਗਾ। 7 ਸਾਲ 2017 ਦੇ ਵਿੱਚ ਇਹਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ, ਕਿਉਂਕਿ ਉਹਦਾ ਵੀ ਸਾਰਾ ਪੈਸਾ ਇਹਨੇ ਖਾ ਪੀ ਛੱਡਿਆ, ਉਹਦਾ ਵੀ ਸਾਰਾ ਪੈਸਾ।
ਭਾਰਤ ਚੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ?
ਕਦੇ ਨਹੀਂ ਗਿਆ ਕਹਿੰਦੇ।
ਕਿਤੇ ਨਹੀਂ ਗਿਆ, ਸਵਾ ਸਾਲ, ਡੇਢ ਸਾਲ ਕਿਤੇ ਨਹੀਂ ਗਿਆ। ਇਹਦੀ ਫੈਮਿਲੀ ਚਲੀ ਗਈ ਹੈ।
ਫੈਮਿਲੀ ਕਿੱਥੇ ਰਹਿੰਦੀ ਹੈ?
ਹਾਂਜੀ।
ਕਿੰਗ ਨਾਮ ਕਿੱਥੋਂ ਆ ਗਿਆ?
ਇਹਨੇ ਆਪੇ ਬਣਾਇਆ ਦਾ, ਮੈਂ ਥੋੜਾ ਪਾਇਆ ਦਾ ਨਾਂ Raja Da King ਦਾ ਕਿੰਗ।
ਨਵਾਂ ਆਧਾਰ ਕਾਰਡ ਵੀ ਬਣਾਇਆ ਗਿਆ 2000
ਪਰ ਜਿਸ ਤਰੀਕੇ ਮਾਤਾ ਜੀ ਇਹ ਭਗਵਾਨਾਂ ਦੀਆਂ ਬੇਅਦਬੀਆਂ ਕਰ ਰਿਹਾ ਹੈ, ਗਾਲਾਂ ਤੱਕ ਕੱਢ ਰਿਹਾ ਹੈ, ਸ਼ਬਦ ਮੰਦੇ ਬੋਲ
ਸਰ, ਉਹ ਤਾਂ ਘਰ ਵੀ ਬੋਲਦਾ ਉਹ ਭਗਵਾਨ ਵਿਸ਼ਨੂੰ ਨੂੰ, ਭਗਵਾਨ ਉਹਨਾਂ ਨੂੰ, ਸ਼ਿਵ ਜੀ ਨੂੰ, ਮੈਂ ਉਹਨਾਂ ਦਾ ਬੋਦਾ ਫੜ ਕੇ ਇਹ ਕਰਾਂਗਾ, ਮੈਂ ਸਾਰਿਆਂ ਨੂੰ। ਹਾਂਜੀ, ਤੇ ਅਬ ਮੈਂ ਕਹਿੰਦੀ ਹਾਂ ਮਗਰੋਂ, ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ, ਮਾਂ ਵਾ ਨਾ ਇੱਕ ਮਾਂ।
ਮਾਤਾ ਜੀ, ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ 2000 ਦਾ, ਉਹਦੀ ਜਾਣਕਾਰੀ ਹੈਗੀ ਤੁਹਾਨੂੰ?
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਇਸ ਤਰ੍ਹਾਂ ਦੀਆਂ ਚੀਜ਼ਾਂ ਵੀਡੀਓ ਸਾਹਮਣੇ ਆਉਂਦੀਆਂ, ਮਨ ਨੂੰ ਕਿੰਨਾ ਕੁ ਦੁੱਖ
ਮੈਨੂੰ ਪਤਾ ਕੀ ਹੈ, ਮੈਂ ਬਹੁਤ ਮੈਂ ਹਾਂਜੀ, ਮੈਂ ਐਸੇ ਕਰਕੇ ਇਹਨੇ ਮਤਲਬ ਕਿ ਕਰਦੀ ਰਹੀ ਕਿ ਵੀ ਚੱਲ ਆ ਬੱਚਾ।
ਤੇ ਤੁਹਾਡਾ ਚਲੋ ਪੁੱਤਰ ਹੀ ਆ ਉਹ, ਜਿੱਦਾਂ
ਮੈਨੂੰ 4 ਸਾਲ ਸੁੱਖ ਨਾਲ ਸੁੱਖ ਸੁੱਖ ਕੇ ਲਿੱਤਾ ਸੀ, ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਇਹਨੂੰ ਲੈਣ ਵਾਸਤੇ। ਮੈਂ ਕਿਹਾ ਪਰ
ਅੱਛਾ ਮਾਤਾ ਜੀ, ਤੁਸੀਂ ਦਿਲ ਛੋਟਾ ਨਾ ਕਰੋ। ਮਾਤਾ ਜੀ, ਪਾਣੀ
ਮੇਰੇ ਛੋਟੇ ਬੇਟੇ ਨੂੰ ਬੜੀਆਂ ਧਮਕੀਆਂ ਲਾਉਂਦਾ ਹੈ, ਬਹੁਤ ਧਮਕੀਆਂ ਨੂੰ ਲਾਉਂਦਾ ਹੈ। ਕਦੀ ਉਹਨੂੰ ਕਹਿੰਦਾ ਹੈ, ਕਹਿ ਕਹਿ ਤੂੰ ਤੇਰੇ ਪੁੱਤਰ ਨੂੰ ਛੋਟੇ ਨੂੰ ਲਕਵਾ ਹੋ ਜਾਏ। ਮੈਂ ਕਿਹਾ ਮੈਂ ਕਿਉਂ ਆਪਣੇ ਮੂੰਹ ਨੂੰ ਕਹਿਣਾ? ਮੈਂ ਆਪਣੇ ਮੂੰਹ ਚੋਂ ਨਾ ਤੈਨੂੰ ਕੁਝ ਕਹਿਣਾ, ਨਾ ਉਹਨੂੰ ਬਾਸੀਸ ਦੇਣੀ ਹੈ। ਮੈਂ ਕਿਸੇ ਨੂੰ ਬਾਸੀਸ ਨਹੀਂ ਦੇਣੀ। ਮੈਂ ਤੈਨੂੰ
ਮਾਤਾ ਜੀ, ਜਿਹੜਾ ਇਹ ਕਹਿ ਰਿਹਾ ਕਿ ਮੇਰੇ ਕੋਲ 500 ਕਰੋੜ ਰੁਪਏ ਤੋਂ ਉੱਤੇ ਪੈਸਾ ਹੈ, ਕਿਆ ਇਦਾਂ ਦੀ ਕੋਈ ਗੱਲਬਾਤ ਹੈ?
ਪ੍ਰਸ਼ਾਸਨ ਕੋ ਮਾਤਾ ਜੀ ਮੰਗ ਕਰਦੇ ਹੋ?
ਜੇ ਇਹਦੇ ਕੋਲ 500 ਕਰੋੜ ਹੋਵੇ ਤੇ ਫਿਰ ਮੇਰੇ ਕੋਲ ਰਾਤੀ ਕਿਉਂ ਆਵੇ ਲੈਣ ਵਾਸਤੇ ਪੈਸੇ?
ਮਾਤਾ ਜੀ, ਇਹਦੀ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਉਹ ਬੜੀ ਮੰਮਾ ਜਿਹੜੇ ਨੇ ਉਹ ਕਹਿੰਦੇ ਪਏ ਕਿ ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ ਤੇ ਉਹ HDFC ਦਾ ਜਿਹੜਾ
ਮੈਡਮ,
ਉਹ ਕੌਣ ਹੈ? ਬੜੀ ਮੰਮਾ ਕੌਣ ਹੈ?
ਬੜੀ ਮੰਮਾ ਕੌਣ ਹੈ?
ਬੜੀ ਮਾਮਾ ਮੇਰੀ ਜਠਾਣੀ ਹੈ।
ਪਾਣੀ।
ਉਹ ਮੇਰੀ ਜਠਾਣੀ ਹੈ। ਉਹਨਾਂ ਦੇ ਹਸਬੈਂਡ ਦੀ ਡੈਥ 1990 ਚ ਹੋ ਗਈ ਸੀ। ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ, ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ, ਭਾਬੀ ਸਾਡੇ ਨਾਲ ਹੀ ਆ ਮਤਲਬ। ਤੇ ਫਿਰ ਮੇਰੇ ਹਸਬੈਂਡ ਨੇ ਪੜਾਇਆ ਲਿਖਾਇਆ, ਵਿਆਹ ਕੀਤੇ, ਸਭ ਕੁਝ ਕੀਤਾ ਤੇ ਹੁਣ ਉਹ ਇਸ ਵੇਲੇ ਘਰ ਹੈਗੇ ਆ ਤੇ ਉਹਨਾਂ ਨੂੰ ਜੋ ਪਰ ਉਹ ਹਾਂ, ਪਰ ਉਹ ਉਹਨਾਂ ਨੂੰ ਜੋ ਉਹ ਕਹਿਣਗੇ, ਉਹ ਤੇ ਤੁਰ ਵੀ ਨਹੀਂ ਸਕਦੇ, ਉਹ ਤੇ ਬਾਥਰੂਮ ਵੀ ਵੋਕਰ ਨਾਲ ਜਾਂਦੇ, ਉਹਨਾਂ ਨੂੰ ਇੰਨੀ ਪ੍ਰੋਬਲਮ।
ਦੀ ਗੱਲ ਕਰ ਰਹੇ ਹੋ, ਤੁਹਾਡੇ ਖਿਲਾਫ ਬੋਲ ਰਹੇ ਆ।
ਹਾਂਜੀ, ਹਾਂ, ਬਹੁਤ ਜ਼ਿਆਦਾ।
ਤੁਹਾਨੂੰ ਲੱਗਦਾ ਉਹਨਾਂ ਨੂੰ ਧਮਕਾਇਆ ਗਿਆ ਜੋ ਉਹਦਾ ਸਾਥ
ਹਾਂ, ਜੋ ਉਹਨਾਂ ਨੂੰ ਇਹਨੇ ਜੋ ਕਿਹਾ ਉਹਨਾਂ ਨੇ ਕਹਿਤਾ ਹੋਣਾ ਕਿ
ਕੋਈ ਕਾਰਵਾਈ ਕੀ ਮੰਗ ਕਰਦੇ ਹੋ? ਕਾਰਵਾਈ ਦੀ ਕਿਹੜੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮਾਤਾ ਜੀ, ਆਖਰੀ
ਬਸ ਮੈਂ ਨਿਆਂ ਮਿਲੇ ਇਹਨੂੰ, ਸਮਝ ਆਵੇ, ਅਕਲ ਆਵੇ, ਆਪਣਾ ਜੋ ਹੈ ਬੇਫਜ਼ੂਲ ਦੀਆਂ ਕਰਦਾ ਪਿਆ ਨਾ ਕਰੇ, ਪੈਸੇ ਦੀ ਬਰਬਾਦੀ ਕਰ ਰਿਹਾ ਨਾ ਕਰੇ।
ਬਸ।
ਅੱਛਾ ਮਾਤਾ ਜੀ, ਇੱਕ ਹੋਰ ਸਵਾਲ ਹੈ, ਜਿਸ ਤਰੀਕੇ ਨਾਲ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਪਰਮਾਤਮਾ ਨੂੰ?
ਬੰਨੇ ਮੰਨ, ਸਭ ਨੂੰ ਮੰਨਣੀ ਆ।
ਉਹ ਵੀ ਪਰਮਾਤਮਾ ਨੂੰ ਮੰਨ ਰਿਹਾ, ਪਰ ਪਰਮਾਤਮਾ ਨੂੰ ਗਾਲਾਂ ਕੱਢ ਰਿਹਾ, ਇਹਨੂੰ ਕਿਵੇਂ ਵੇਖ?
ਉਹ ਸਿਰਫ ਜੈ ਮਾਤਾ ਦੀ ਨੂੰ ਮੰਨਦਾ ਹੈ। ਮੈਂ ਉਹ ਕਿਉਂਕਿ ਜੜੀਆਂ ਵੀ ਸ਼ੇਰ ਜੈ ਮਾਤਾ ਮਤਲਬ ਮਾਤਾ ਵੈਸ਼ਨੋ ਦੇਵੀ।
ਨਹੀਂ, ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿਣਾ, ਹਰ ਪਰਮਾਤਮਾ
ਉਹ ਫਿਰ ਵੀਡੀਓ ਇੰਨੀਆਂ ਬੰਦਾ ਪਤਾ ਕੀ, ਮੈਂ ਵੀਡੀਓ ਇੰਨੀਆਂ ਇੰਨੀਆਂ ਨਹੀਂ ਦੇਖਦੀ ਕਿਉਂਕਿ ਮੈਂ ਆਪ ਡਿਪਰੈਸ਼ਨ ਦੀ ਮਰੀਜ਼ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹੁੰਦੀ ਹਾਂ ਵੀ ਨਿਆਂ ਦਿੱਤਾ ਜਾਵੇ ਮੈਨੂੰ ਬਸ।
ਠੀਕ ਹੈ, ਠੀਕ ਹੈ।